60 ਨੰਬਰ ਪੰਜਾਬ ਆ।
ਨੰਬਰ ਪੰਜਾਬ PB 42 ਸਮਾਣੇ ਦਾ।
ਸਮਾਣੇ ਦਾ PB 42 number ਆ।
ਹਾਂਜੀ, ਰੰਗ ਪੇਂਟ ਦਾ ਰੀਜਨਲ ਜੀ।
ਤੇ ਰੰਗ ਪੇਂਟ ਦਾ ਬਾਈ? ਸਾਰਾ ਰੀਜਨਲ ਆ।
ਹਾਂਜੀ ਹਾਂਜੀ।
ਠੀਕ ਆ, ਸਾਰਾ ਸਾਰਾ ਓਰੀਜਨਲ ਆ।
ਮਗਰਲੇ ਟਾਇਰ 14 ਨੂੰ 28 ਦੇ ਆ ਜੀ।
ਤੇ ਮਗਰਲੇ ਟਾਇਰ ਹੈਗੇ 14 9 28 ਦੇ।
ਹਾਂਜੀ।
ਕਿੰਨੇ ਪਰਸੈਂਟ ਆ?
ਇਹ ਅੱਧੇ ਟਾਇਰ ਹੈ ਜੀ, ਸਹੀ ਅੱਧੇ ਟਾਇਰ।
ਅੱਧੇ।
ਮੂਹਰਲੇ ਹੈਗੇ ਆ 90 ਪੈਸੇ MRF ਦੇ।
ਮੂਹਰਲੇ ਮੂਹਰਲੇ 90 ਪੈਸੇ MRF ਦੇ।
ਹਾਂਜੀ।
ਕਿਤੋਂ ਗਲਿਆ ਪਲਿਆ ਨਹੀਂ ਟਰੈਕਟਰ ਵੇਖੋ,
ਹਾਂ, ਇੰਜਨ ਗੇਅਰ ਤਾਂ ਪੂਰਾ ਵਧੀਆ ਜੀ।
ਭਲਾ ਵਾਹ ਕੇ ਲੈ ਜਾਣ।
ਹਾਂਜੀ, ਵਾਹ ਕੇ ਲੈਣ ਭਲਾ, ਉਵੇਂ ਸੌਦਾ ਕਰ ਲੈਣ ਵਾਹ ਕੇ ਭਲਾ।
ਠੀਕ ਆ, ਸੌਦਾ ਵਾਹ ਕੇ ਕਰ ਸਕਦੇ ਹੋ, ਕਿਤੋਂ ਗਲਿਆ ਪਲਿਆ ਨਹੀਂ, ਟਰੈਕਟਰ ਪੂਰਾ ਸਾਫ਼ ਆ।
ਹਾਂਜੀ।
ਸਮਾਨ ਇਹਦੇ ਨਾਲ ਕੀ ਕੁਛ ਆ?
ਇਹ ਹੈ ਫੱਟੀ ਹੈ ਜੀ, ਡੰਡਾ ਤੇ।
ਛਤਰੀ, ਡੰਡਾ, ਫੱਟੀ, ਛਤਰੀ ਸਾਰੇ ਨਗ ਪੂਰੇ ਆ।
ਹਾਂਜੀ
ਆ ਜਿਵੇਂ ਆ ਲੱਗੀਆਂ ਸਭ ਸਮਾਨ ਸਦਾ ਨਾਲ ਹੀ ਆ ਨਾ, ਗਲਿਆ ਗੁਲਿਆ ਨਹੀਂ, ਡੈਕ ਸ਼ੈਕ ਨਾਲ ਆ, ਸਪੀਕਰ ਸਪੂਕਰ।
ਹਾਂਜੀ, ਸਾਰਾ ਨਾਲ ਡੈਕ ਸ਼ੈਕ ਨਾਲ ਰੀਨਲ ਮਗਰਾੜ ਵੇਖੋ, ਕਿਤੇ ਭੋਰਾ ਨਹੀਂ ਗਲੇ ਕਿਤੇ ਵੀ।
ਹਾਂ, ਰੀਜਨਲ ਪਿਆ ਟਰੈਕਟਰ ਸਾਰਾ ਬਾਈ, ਤੇ ਕੰਡੀਸ਼ਨ ਪੂਰੀ ਓਕੇ ਆ, ਵਾਹ ਕੇ ਲਿਆ ਸਕਦੇ ਹੋ, ਫੁੱਲ ਗਾਰੰਟੀ ਆ। ਪੰਜਾਬ ਦਾ ਨੰਬਰ ਆ, ਰੀਜਨਲ ਰੰਗ ਪੇਂਟ ਦਾ ਹਨਾ।
ਹਾਂਜੀ, ਰੀਨਲ ਰੰਗ ਪੇਂਟ ਦਾ ਰੇਟ ਹੈਗਾ 2,40,000 ਰੁਪਏ।
ਤੇ 2,40,000, ਜਿਹੜਾ ਕਰਕੇ ਆਉਂਦਾ ਵੀਡੀਓ ਨੂੰ ਸ਼ੇਅਰ,
ਹਾਂ, ਉਹਦੇ ਵਾਸਤੇ ਲਾਸਟ ਹੈ 2,20,000 ਰੁਪਏ।
2,20,000 ਚੋਂ ਨਹੀਂ ਕਰਦੇ?
ਮਾਣ ਤਾਣ ਕਰ ਦਾਂਗੇ, ਚੱਲ ਤੇਰੇ ਕਹਿਣ।
ਚੱਲ ਮੇਰੇ ਕਹਿਣ ਤੇ 2,20,000 ਚੋਂ ਮਾਣ ਤਾਨ ਕਰ ਦੋਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਰੰਗ ਪੇਂਟ ਵੇਖੋ ਤੁਸੀਂ ਬਾਈ।
ਹਾਂ,
ਠੀਕ ਆ, ਤੇ ਕਿਹੜੇ ਪਿੰਡ ਖੜਾ ਇਹ?
ਇਹ ਦੇਵੀ ਵਾਲੇ ਕੋਟਕਪੂਰੇ ਦੇ ਨਾਲ ਹੀ।
ਤੇ ਨੰਬਰ ਬੋਲ ਦੀ।
83608 23083।